ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਆਟੇ ਦਾ ਕੇਕ ਬਿਨਾ ਓਵਨ ਤੇ ਬਿਨਾ ਅੰਡੇ ਤੋਂ। ਤੇ ਸਭ ਤੋਂ ਪਹਿਲਾਂ ਮੈਂ ਇੱਥੇ ਕੜਾਈ ਦੇ ਵਿੱਚ ਦੋ ਕਟੋਰੀ ਨਮਕ ਪਾਇਆ। ਇਹ ਨਮਕ ਮੈਂ ਕਈ ਵਾਰੀ ਕੇਕ ਬਣਾਉਣ ਦੇ ਲਈ ਇਸਤੇਮਾਲ ਕਰ ਚੁੱਕੀ ਹਾਂ, ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੇ ਲੋ ਫਲੇਮ ਦੇ ਉੱਪਰ ਇਸ ਨੂੰ ਹੁਣ ਆਪਾਂ ਢੱਕ ਕੇ ਰੱਖ ਦਾਂਗੇ। ਇਹਨੂੰ ਦਸ ਮਿੰਟ ਲਈ ਆਪਾਂ ਪ੍ਰੀ ਹੀਟ ਹੋਣ ਦੇ ਲਈ ਰੱਖ ਦੇਵਾਂਗੇ। ਉਨੀ ਦੇਰ ਕੇਕ ਬਣਾਉਣ ਦੀ ਤਿਆਰੀ ਸ਼ੁਰੂ ਕਰ ਲੈਂਦੇ ਹਾਂ। ਤੇ ਇੱਥੇ ਮੈਂ ਇੱਕ ਬਾਉਲ ਲੈ ਲਿਆ, ਇਸ ਦੇ ਵਿੱਚ ਮੈਂ ਇੱਕ ਕਟੋਰੀ ਸ਼ੱਕਰ ਦੀ ਲਈ ਹੈ। ਅੱਜ ਦਾ ਜਿਹੜਾ ਕੇਕ ਹੈ ਮੈਂ ਬਿਨਾਂ ਚੀਨੀ ਤੋਂ ਬਣਾਵਾਂਗੀ, ਸ਼ੱਕਰ ਪਾ ਕੇ। ਤੇ ਇਸ ਦੇ ਵਿੱਚ ਹੁਣ ਮੈਂ ਕੌਲੀ ਦਾ ਚੌਥਾ ਹਿੱਸਾ ਪਾਣੀ ਦਾ ਪਾਵਾਂਗੀ ਤੇ ਇਸ ਨੂੰ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ ਹਿਲਾਉਂਦੇ ਹੋਏ। ਤੇ ਵਿਸਕਰ ਨਾਲ ਇਸ ਤਰ੍ਹਾਂ ਹਿਲਾਉਂਦੇ ਹੋਏ ਸ਼ੱਕਰ ਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਣਾ। ਆਟੇ ਦਾ ਕੇਕ ਬਹੁਤ ਜ਼ਿਆਦਾ healthy ਹੁੰਦਾ ਹੈ। ਆਪਾਂ ਬਿਨਾਂ ਓਵਨ, ਬਿਨਾਂ ਅੰਡੇ ਤੇ ਬਿਨਾਂ ਚੀਨੀ ਤੋਂ ਇਹ ਕੇਕ ਬਣਾ ਕੇ ਅੱਜ ਤਿਆਰ ਕਰਨਾ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਇੱਕ ਪਾਊਚ ਕੌਫੀ ਦਾ, ਮਤਲਬ ਕਿ ਇੱਕ ਚਮਚ ਆਪਾਂ ਕੌਫੀ ਪਾਣੀ ਹੈ ਇਸ ਦੇ ਵਿੱਚ। ਤੇ ਇਸ ਨੂੰ ਫਿਰ ਤੋਂ ਹਿਲਾ ਲੈਣਾ ਤਾਂ ਜੋ ਜਿਹੜੀ ਕੌਫੀ ਹੈਗੀ ਉਹ ਚੰਗੀ ਤਰ੍ਹਾਂ ਇਸ ਦੇ ਵਿੱਚ ਮਿਕਸ ਹੋ ਜਾਵੇ। ਕੌਫੀ ਦੇ ਦਾਣੇ ਬਿਲਕੁਲ ਵੀ ਇਸ ਦੇ ਵਿੱਚ ਨਹੀਂ ਰਹਿਣੇ ਚਾਹੀਦੇ। ਤੇ ਕੌਫੀ ਵੀ ਮਿਕਸ ਹੋ ਚੁੱਕੀ ਹੈ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਕਣਕ ਦਾ ਆਟਾ। ਆਟਾ ਜਿਹੜਾ ਹੈਗਾ ਮੈਂ ਪਹਿਲਾਂ ਹੀ ਛਾਣਿਆ ਹੋਇਆ ਸੀ, ਮੈਂ ਹੁਣ ਇੱਥੇ ਛਾਣੇ ਹੋਏ ਇਸ ਆਟੇ ਦਾ ਇਸਤੇਮਾਲ ਕੀਤਾ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਦੋ ਚਮਚ ਮਿਲਕ ਪਾਊਡਰ ਦੇ, ਇਹ ਮੈਂ ਫਲੇਵਰ ਦੇ ਲਈ ਪਾਏ ਨੇ। ਅੱਜ ਦੀ ਇਹ ਰੈਸਿਪੀ ਬਹੁਤ ਜ਼ਿਆਦਾ ਸੌਖੀ ਹੈ। ਤੇ ਨਾਲ ਹੀ ਇਸ ਦੇ ਮੈਂ ਪਾ ਦਿੱਤਾ ਡੇਢ ਚਮਚ ਕੋਕੋ ਪਾਊਡਰ। ਮੈਂ ਡਾਰਕ ਚਾਕਲੇਟ ਵਾਲਾ ਕੇਕ ਬਣਾਉਣਾ, ਇਸ ਲਈ ਮੈਂ ਕੋਕੋ ਪਾਊਡਰ ਦਾ ਇਸਤੇਮਾਲ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ, ਇਕੱਲੇ ਕੌਫੀ ਨਾਲ ਹੀ ਬਣਾ ਸਕਦੇ ਹੋ। ਤੇ ਇੱਕ ਚਮਚ ਹੁਣ ਇਸ ਦੇ ਵਿੱਚ ਮੈਂ ਪਾਇਆ ਬੇਕਿੰਗ ਪਾਊਡਰ ਤੇ ਨਾਲ ਹੀ ਇਸ ਦੇ ਵਿੱਚ ਪਾਇਆ ਮੈਂ ਇੱਕ ਪਾਊਚ eno ਦਾ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਬਹੁਤ ਜ਼ੋਰ-ਜ਼ੋਰ ਦੀ ਇਸ ਨੂੰ ਨਹੀਂ ਹਿਲਾਉਣਾ, ਪੋਲੇ-ਪੋਲੇ ਹੱਥਾਂ ਨਾਲ ਹੀ ਇਹਨੂੰ ਮਿਕਸ ਕਰਨਾ, ਕਿਉਂਕਿ ਇਸ ਦੇ ਵਿੱਚ ਆਪਾਂ ਬੇਕਿੰਗ ਪਾਊਡਰ ਦਾ ਇਸਤੇਮਾਲ ਕੀਤਾ ਹੋਇਆ ਹੈ। ਤੇ ਇਸ ਤਰ੍ਹਾਂ ਦੇਖੋ, ਇਹ ਸਾਰੀਆਂ ਚੀਜ਼ਾਂ ਮੈਂ ਪੋਲੇ-ਪੋਲੇ ਹੱਥਾਂ ਨਾਲ ਮਿਕਸ ਕਰ ਲਿੱਤੀਆਂ ਹੋਈਆਂ ਨੇ। ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਇੱਕ ਬਹੁਤ ਜ਼ਰੂਰੀ ਖਾਸ ਟਿਪਸ, ਜੇ ਤੁਹਾਡੇ ਕੋਲ eno ਨਹੀਂ ਹੈਗੀ ਤਾਂ eno ਦੀ ਜਗ੍ਹਾ ਤੇ ਤੁਸੀਂ ਦੋ ਵੱਡੇ ਚਮਚ ਦਹੀਂ ਦਾ ਵੀ ਇਸਤੇਮਾਲ ਕਰ ਸਕਦੇ ਹੋ। ਦਹੀਂ ਬਹੁਤ ਜ਼ਿਆਦਾ ਖੱਟੀ ਨਹੀਂ ਹੋਣੀ ਚਾਹੀਦੀ। ਤੇ ਇਹ ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਹੁਣ ਇਸ ਦੇ ਵਿੱਚ ਪਾ ਦਿੱਤਾ ਮੈਂ ਦੋ ਵੱਡੇ ਚਮਚ ਤੇਲ ਦੇ। ਜਿਹੜਾ ਤੇਲ ਹੈਗਾ ਉਹ ਆਪਾਂ ਸਰ੍ਹੋਂ ਦਾ ਨਹੀਂ ਇਸਤੇਮਾਲ ਕਰਨਾ, ਜਾਂ ਤਾਂ ਦੇਸੀ ਘਿਓ ਜਾਂ ਰਿਫਾਈਨਡ ਤੇਲ। ਤੇ ਨਾਲ ਹੀ ਇੱਥੇ ਮੈਂ ਥੋੜ੍ਹਾ ਜਿਹਾ ਦੁੱਧ ਪਾਇਆ ਤੇ ਹੁਣ ਸਾਰੀਆਂ ਚੀਜ਼ਾਂ ਮਿਕਸ ਕਰਦੀ ਜਾ ਰਹੀ ਹਾਂ। ਦੁੱਧ ਸਾਰਾ ਇੱਕੋ ਵਾਰੀ ਨਹੀਂ ਪਾਉਣਾ, ਮੈਂ ਇੱਥੇ ਅੱਧੀ ਕਟੋਰੀ ਦੁੱਧ ਲਿਆ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਦੁੱਧ।
ਤੇ ਇਸ ਤਰ੍ਹਾਂ ਦੇਖੋ ਬੈਟਰ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਰਿਹਾ ਹੈ। ਤੇ ਜਿਹੜਾ ਆਟੇ ਦਾ ਬੈਟਰ ਹੁੰਦਾ ਕੇਕ ਵਾਸਤੇ, ਉਹ ਥੋੜਾ ਗਾੜਾ ਹੀ ਹੁੰਦਾ। ਤੇ ਮੈਂ ਇੱਥੇ ਅੱਧੀ ਕਟੋਰੀ ਦੁੱਧ ਦੀ ਲਈ ਸੀ, ਥੋੜਾ ਥੋੜਾ ਕਰਕੇ ਮੈਂ ਦੁੱਧ ਪਾ ਰਹੀ ਹਾਂ, ਪਰ ਪੂਰੀ ਅੱਧੀ ਕਟੋਰੀ ਇੱਥੇ ਦੁੱਧ ਦੀ ਲੱਗੀ ਨਹੀਂ, ਅੱਧੀ ਕਟੋਰੀ ਵਿੱਚੋਂ ਵੀ ਦੁੱਧ ਥੋੜਾ ਜਿਹਾ ਬਚ ਗਿਆ। ਮਤਲਬ ਕਿ ਇੱਥੇ ਕਟੋਰੀ ਦਾ ਸਿਰਫ ਚੌਥਾ ਹਿੱਸਾ ਹੀ ਦੁੱਧ ਦਾ ਲੱਗਿਆ। ਦੇਖੋ ਕੇਕ ਬਣਾਉਣਾ ਕਿੰਨਾ ਹੀ ਸੌਖਾ ਹੈ, ਬਹੁਤ ਸੌਖੇ ਤਰੀਕੇ ਨਾਲ ਕੇਕ ਬਣ ਜਾਂਦਾ ਹੈ। ਤੇ ਬੈਟਰ ਜਿਹੜਾ ਹੈਗਾ ਦੇਖੋ ਤਿਆਰ ਹੋ ਚੁੱਕਾ ਹੈ। ਬਸ ਇੰਨਾ ਗਾੜਾ ਬੈਟਰ ਹੀ ਆਪਾਂ ਨੂੰ ਚਾਹੀਦਾ ਕੇਕ ਵਾਸਤੇ। ਤੇ ਹੁਣ ਇੱਕ ਸਾਈਡ ਤੇ ਮੈਂ ਕੇਕ ਟਿਨ ਵੀ ਲੈ ਲਿਆ ਹੋਇਆ। ਤੇ ਜੇ ਤੁਹਾਡੇ ਕੋਲ ਕੇਕ ਟਿਨ ਨਹੀਂ ਹੈਗਾ ਤਾਂ ਇਸ ਦੀ ਜਗ੍ਹਾ ਤੇ ਤੁਸੀਂ ਕੋਈ ਵੀ ਸਟੀਲ ਦਾ ਬਾਊਲ ਜਾਂ ਐਲੂਮੀਨੀਅਮ ਦਾ ਬਾਊਲ ਤੁਸੀਂ ਲੈ ਸਕਦੇ ਹੋ ਤੇ ਉਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਗਰੀਸ ਕਰ ਲੈਣਾ, ਤਾਂ ਜੋ ਕੇਕ ਜਦੋਂ ਬਣ ਜਾਏਗਾ ਤਾਂ ਆਸਾਨੀ ਨਾਲ ਬਾਹਰ ਆ ਜਾਏ, ਵਿੱਚ ਚਿਪਕੇ ਨਾ, ਨਾ ਹੀ ਟੁੱਟੇ। ਤੇ ਇਸ ਨੂੰ ਮੈਂ ਚੰਗੀ ਤਰ੍ਹਾਂ ਦੇਖੋ ਇਸ ਤਰ੍ਹਾਂ ਗਰੀਸ ਕਰ ਲਿੱਤਾ ਹੈ। ਤੇ ਹੁਣ ਇਸ ਦੇ ਵਿੱਚ ਮੈਂ ਪੇਪਰ ਲਗਾਵਾਂਗੀ। ਮੈਂ ਰੋਟੀ ਰੈਪ ਵਾਲਾ ਜਿਹੜਾ ਪੇਪਰ ਹੈ ਉਹ ਗੋਲ ਕੱਟ ਲਿਆ, ਉਹ ਲਗਾਵਾਂਗੀ। ਜੇ ਤੁਹਾਡੇ ਕੋਲ ਇਹ ਨਹੀਂ ਹੈਗਾ ਤਾਂ ਇਸ ਦੀ ਜਗ੍ਹਾ ਤੇ ਤੁਸੀਂ ਬਟਰ ਪੇਪਰ ਜਾਂ ਪਲੇਨ ਪੇਪਰ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤੇ ਹੁਣ ਪੇਪਰ ਲਗਾਉਣ ਤੋਂ ਬਾਅਦ ਇਸ ਨੂੰ ਫਿਰ ਤੋਂ ਗਰੀਸ ਕਰ ਲੈਣਾ ਚੰਗੀ ਤਰ੍ਹਾਂ ਤੇਲ ਦੇ ਨਾਲ। ਦੇਖੋ ਇਸ ਤਰ੍ਹਾਂ ਗਰੀਸ ਕਰ ਲਿੱਤਾ ਮੈਂ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਗਰੀਸ ਕਰਨ ਤੋਂ ਬਾਅਦ ਜਿਹੜਾ ਕੇਕ ਦਾ ਬੈਟਰ ਹੈਗਾ ਉਹ ਆਪਾਂ ਇਸ ਦੇ ਵਿੱਚ ਪਾ ਦਾਂਗੇ। ਤੇ ਕੇਕ ਦਾ ਬੈਟਰ ਦੇਖੋ ਮੈਂ ਸਾਰਾ ਇੱਥੇ ਇਸ ਦੇ ਵਿੱਚ ਪਾ ਦਿੱਤਾ ਹੈ। ਤੇ ਜਦੋਂ ਕੇਕ ਦਾ ਬੈਟਰ ਆਪਾਂ ਇਸ ਦੇ ਵਿੱਚ ਪਾ ਦਾਂਗੇ ਤਾਂ ਹੁਣ ਇਸ ਦੇ ਉੱਪਰ ਮੈਂ ਥੋੜੇ ਜਿਹੇ ਬਦਾਮ ਕ੍ਰਸ਼ ਕਰਕੇ ਪਾਵਾਂਗੀ। ਤੇ ਦੇਖੋ ਇਸ ਤਰ੍ਹਾਂ ਮੈਂ ਥੋੜੇ ਜਿਹੇ ਬਦਾਮ ਇਸ ਦੇ ਉੱਪਰ ਕ੍ਰਸ਼ ਕਰਕੇ ਪਾ ਰਹੀ ਹਾਂ। ਤੁਸੀਂ ਬਦਾਮ ਦੀ ਜਗ੍ਹਾ ਤੇ ਇੱਥੇ ਅਖਰੋਟ ਵੀ ਪਾ ਸਕਦੇ ਹੋ ਤੇ ਨਾਲ ਹੀ ਨਾਲ ਜੇ ਤੁਸੀਂ ਟੂਟੀ ਫਰੂਟੀ ਪਾਣਾ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ। ਤੇ ਇੱਕ ਸਾਈਡ ਤੇ ਹੁਣ ਆਪਾਂ ਜਿਹੜਾ ਨਮਕ ਰੱਖਿਆ ਹੋਇਆ ਸੀਗਾ ਕੜਾਈ ਦੇ ਵਿੱਚ ਢੱਕ ਕੇ, ਕੜਾਈ ਦੇਖੋ ਚੰਗੀ ਤਰ੍ਹਾਂ ਪ੍ਰੀ ਹੀਟ ਹੋ ਚੁੱਕੀ ਹੈ, ਤਕਰੀਬਨ ਦਸ ਮਿੰਟ ਹੋ ਚੁੱਕੇ ਨੇ। ਹੁਣ ਇਸ ਦੇ ਵਿੱਚ ਆਪਾਂ ਸਟੈਂਡ ਰੱਖਾਂਗੇ ਤੇ ਇਸ ਦੇ ਉੱਪਰ ਹੁਣ ਆਪਾਂ ਟਿਨ ਨੂੰ ਰੱਖਾਂਗੇ। ਤੇ ਕੇਕ ਟਿਨ ਮੈਂ ਰੱਖ ਦਿੱਤਾ ਹੈ ਤੇ ਹੁਣ ਇਸ ਨੂੰ ਢੱਕ ਕੇ ਆਪਾਂ ਇੱਕ ਘੰਟੇ ਲਈ ਬਿਲਕੁਲ ਲੋ ਫਲੇਮ ਤੇ ਪਕਾਉਣਾ ਹੈ। ਜਿਹੜਾ ਆਟੇ ਦਾ ਕੇਕ ਹੈਗਾ ਉਹਨੂੰ ਤਕਰੀਬਨ ਇੱਕ ਘੰਟਾ ਲੱਗ ਜਾਂਦਾ ਹੈ, ਜਦਕਿ ਮੈਦੇ ਵਾਲਾ ਜਿਹੜਾ ਕੇਕ ਹੁੰਦਾ ਨਾ ਉਹਨੂੰ ਸਿਰਫ ਪੈਂਤੀ ਤੋਂ ਚਾਲੀ ਮਿੰਟ ਹੀ ਲੱਗਦੇ ਨੇ। ਤੇ ਵਿੱਚੋਂ ਦੀ ਮੈਂ ਇਸ ਨੂੰ ਇੱਕ ਵਾਰੀ ਖੋਲ ਵੀ ਲਿੱਤਾ ਸੀ, ਤਕਰੀਬਨ ਚਾਲੀ ਮਿੰਟ ਹੋ ਗਏ ਨੇ। ਕੇਕ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਫੁੱਲ ਚੁੱਕਾ ਹੈ। ਤੇ ਹੁਣ ਇਸ ਦੇ ਵਿੱਚ ਇੱਕ ਟੂਥਪਿਕ ਲਗਾਵਾਂਗੀ। ਦੇਖੋ ਟੂਥਪਿਕ ਦੇ ਨਾਲ ਕੇਕ ਲੱਗਾ ਹੋਇਆ, ਇਹਦਾ ਮਤਲਬ ਕਿ ਇਹ ਵਿਚਕਾਰੋਂ ਹਜੇ ਕੱਚਾ, ਚੰਗੀ ਤਰ੍ਹਾਂ ਪੱਕਿਆ ਨਹੀਂ। ਇਸ ਨੂੰ ਫਿਰ ਤੋਂ ਢੱਕ ਦਾਂਗੇ। ਪੂਰਾ ਇੱਕ ਘੰਟਾ ਹੋਣ ਤੋਂ ਬਾਅਦ ਇਸ ਨੂੰ ਫਿਰ ਤੋਂ ਚੈੱਕ ਕਰਾਂਗੇ।
ਅੱਜ ਦਾ ਡਾਰਕ ਚਾਕਲੇਟ ਕੇਕ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਰਿਹਾ ਹੈ। ਦੇਖੋ, ਹੁਣ ਇੱਕ ਘੰਟਾ ਹੋ ਚੁੱਕਿਆ, ਫਿਰ ਤੋਂ ਟੂਥਪਿਕ ਮੈਂ ਲਗਾ ਕੇ ਦੇਖਿਆ, ਟੂਥਪਿਕ ਦੇਖੋ ਬਿਲਕੁਲ ਸਾਫ਼ ਹੈ, ਮਤਲਬ ਕਿ ਇਹ ਚੰਗੀ ਤਰ੍ਹਾਂ ਪੱਕ ਚੁੱਕਿਆ ਹੈ। ਪੂਰਾ ਇੱਕ ਘੰਟਾ ਲੱਗਿਆ ਇਸ ਨੂੰ ਬਣਨ ਦੇ ਵਿੱਚ। ਤੇ ਇਸ ਨੂੰ ਹੁਣ ਇੱਕ ਕੱਢ ਕੇ ਇੱਕ ਪਲੇਟ ਦੇ ਵਿੱਚ ਰੱਖਾਂਗੇ। ਬਹੁਤ ਹੀ ਵਧੀਆ ਅੱਜ ਦਾ ਕੇਕ ਬਣ ਕੇ ਤਿਆਰ ਹੋ ਰਿਹਾ ਹੈ। ਤੇ ਇਹਨੂੰ ਜਦੋਂ ਠੰਡਾ ਹੋਏਗਾ ਉਦੋਂ ਆਪਾਂ ਨਿਕਾਲਾਂਗੇ। ਤੇ ਦੇਖੋ, ਕੇਕ ਵਾਲਾ ਟਿਨ ਨੂੰ ਮੈਂ ਹੱਥ ਲਗਾ ਕੇ ਦੇਖਿਆ, ਚੰਗੀ ਤਰ੍ਹਾਂ ਠੰਡਾ ਹੋ ਗਿਆ। ਸਾਈਡ ਤੋਂ ਚਾਕੂ ਨਾਲ ਇਸ ਨੂੰ ਅਲੱਗ ਕਰ ਲੈਣਾ ਤਾਂ ਜੋ ਕੇਕ ਚੰਗੀ ਤਰ੍ਹਾਂ ਨਿਕਲ ਜਾਏ। ਜਿਹੜਾ ਆਟੇ ਦਾ ਕੇਕ ਹੁੰਦਾ ਨਾ, ਇਹ ਬਹੁਤ ਜ਼ਿਆਦਾ ਸੌਫਟ ਹੁੰਦਾ, ਇਹਨੂੰ ਬੜੇ ਧਿਆਨ ਨਾਲ ਕੱਢੀਦਾ। ਤੇ ਹੁਣ ਇਸ ਨੂੰ ਮੈਂ ਪਲੇਟ ਦੇ ਉੱਪਰ ਉਲਟਾ ਕਰਕੇ ਨਿਕਾਲਾਂਗੀ। ਇਹ ਬਹੁਤ ਹੀ ਵਧੀਆ ਤਰੀਕੇ ਨਾਲ ਨਿਕਲ ਜਾਏਗਾ ਤੇ ਬੜਾ ਹੀ ਵਧੀਆ ਸੌਫਟ ਕੇਕ ਬਣ ਕੇ ਤਿਆਰ ਹੋਏਗਾ। ਦੇਖੋ, ਕੇਕ ਕਿੰਨੇ ਵਧੀਆ ਤਰੀਕੇ ਦੇ ਨਾਲ ਨਿਕਲਿਆ। ਹੁਣ ਇਹਦਾ ਪੇਪਰ ਉਤਾਰ ਦਾਂਗੇ ਜਿਹੜੇ ਆਪਾਂ ਲਗਾਇਆ ਹੋਇਆ ਸੀ। ਤੇ ਟਿਨ ਵੀ ਦੇਖੋ, ਬਿਲਕੁਲ ਵੀ ਕੇਕ ਇਹਦੇ ਨਾਲ ਚਿਪਕਿਆ ਨਹੀਂ, ਨਾ ਜਲਿਆ ਨਹੀਂ ਹੋਇਆ। ਕੇਕ ਕਿੰਨਾ ਜ਼ਿਆਦਾ ਵਧੀਆ ਤਰੀਕੇ ਨਾਲ ਫੁੱਲ ਗਿਆ ਤੇ ਡਾਰਕ ਚਾਕਲੇਟ ਕੇਕ ਕਿੰਨਾ ਵਧੀਆ ਤਰੀਕੇ ਨਾਲ ਬਣ ਚੁੱਕਿਆ। ਹੁਣ ਸਾਰਾ ਪੇਪਰ ਮੈਂ ਉਤਾਰ ਦੇਣਾ। ਜਿਵੇਂ ਕਿ ਮੈਂ ਪਹਿਲਾਂ ਹੀ ਕਹਿੰਦੀ ਹੁੰਦੀ ਹਾਂ ਕਿ ਬਾਜ਼ਾਰ ਨਾਲੋਂ ਵਧੀਆ ਘਰ ਦੇ ਵਿੱਚ ਹੀ ਸਾਫ਼ ਸੁਥਰੇ ਤਰੀਕੇ ਦੇ ਨਾਲ ਬੱਚਿਆਂ ਨੂੰ ਚੀਜ਼ਾਂ ਬਣਾ ਕੇ ਦਿਆ ਕਰੋ। ਤੁਸੀਂ ਇਹ ਵੀ ਬੱਚਿਆਂ ਨੂੰ ਬਣਾ ਕੇ ਦਿਓ, ਵੱਡਿਆਂ ਨੂੰ ਬਣਾ ਕੇ ਦਿਓ, ਸਭ ਨੂੰ ਬਹੁਤ ਪਸੰਦ ਆਏਗਾ। ਕੇਕ ਦੇਖੋ, ਦੇਖਣ ਦੇ ਵਿੱਚ ਹੀ ਕਿੰਨਾ ਵਧੀਆ ਲੱਗ ਰਿਹਾ। ਤੁਹਾਨੂੰ ਮੈਂ ਇਹਦਾ ਇੱਕ ਪੀਸ ਕੱਟ ਕੇ ਦਿਖਾਨੀ ਆ। ਬਹੁਤ ਹੀ ਸੌਫਟ ਤੇ ਜਾਲੀਦਾਰ ਕੇਕ ਬਣ ਕੇ ਤਿਆਰ ਹੋਇਆ। ਜੇ ਤੁਸੀਂ ਡਾਰਕ ਚਾਕਲੇਟ ਕੇਕ ਨਹੀਂ ਖਾਣਾ ਚਾਹੁੰਦੇ, ਨਾਰਮਲ ਖਾਣਾ ਚਾਹੁੰਦੇ ਹੋ, ਤਾਂ ਜਿਹੜਾ ਕੋਕੋ ਪਾਊਡਰ ਇਹਦੇ ਵਿੱਚ ਪਾਇਆ ਮੈਂ, ਉਸ ਨੂੰ ਤੁਸੀਂ ਸਕਿਪ ਕਰ ਸਕਦੇ ਹੋ। ਤੇ ਦੇਖੋ, ਜਾਲੀਦਾਰ ਸੌਫਟ ਕੇਕ ਬਣ ਕੇ ਤਿਆਰ ਹੋ ਚੁੱਕਾ ਹੋਇਆ।